ਸਾਡਾ ਰੂਟੀਨ ਦਾ ਮੈਟਰ ਹੈਗਾ ਕਿ ਅਸੀਂ ਸਾਡਾ ਇਹ ਜਿਹੜਾ ਬੜਾ ਇੰਪੋਰਟੈਂਟ ਨਾਕਾ ਹੈਗਾ ਢਿਲਵਾਂ ਹਾਈਟੈਕ ਨਾਕਾ, ਇਹ ਦੁਆਬਾ ਨੂੰ ਅ, ਮਾਝਾ ਦੇ ਨਾਲ ਜੋੜਨ ਵਾਲਾ ਨਾਕਾ ਹੈ ਔਰ ਬਿਲਕੁਲ ਬਿਆਸ ਬ੍ਰਿਜ ਦੇ ਬਿਲਕੁਲ ਨਜ਼ਦੀਕ ਹੈ। ਇਹ ਸਾਡਾ ਚੌਵੀ ਆਰ ਦਾ ਨਾਕਾ ਹੈਗਾ। ਇੱਥੇ ਸਾਡੀ ਰੂਟੀਨ ਦੀ ਚੈਕਿੰਗ ਹੁੰਦੀ ਰਹਿੰਦੀ ਹੈ। ਕਦੇ ਅੰਮ੍ਰਿਤਸਰ ਤੋਂ ਜਲੰਧਰ ਨੂੰ ਜਾਣ ਵਾਲੀਆਂ ਅ, ਗੱਡੀਆਂ ਦੀ ਚੈਕਿੰਗ ਹੁੰਦੀ ਆ ਔਰ ਕਦੇ-ਕਦੇ ਸਰਪ੍ਰਾਈਜ਼ ਚੈਕਿੰਗ ਜਿਹੜੀ ਹੈਗੀ ਆ ਜਲੰਧਰ ਤੋਂ ਅੰਮ੍ਰਿਤਸਰ ਨੂੰ ਜਾਣ ਵਾਲੀਆਂ ਗੱਡੀਆਂ ਦੀ ਅਸੀਂ ਚੈਕਿੰਗ ਕਰਦੇ ਰਹਿੰਦੇ ਆ।
ਸਰ, ਚੰਗੀਆਂ ਪ੍ਰਾਪਤੀਆਂ ਜਿਹੜੀਆਂ ਇਸ ਨਾਕੇ ਤੋਂ ਰਹੀਆਂ, ਕਾਫੀ ਸਾਰਾ ਕਹਿ ਲਓ ਕਿ ਅਪਰਾਧਿਕ ਕਿਸਮ ਦੇ ਲੋਕ ਜਿਹੜੇ ਹੈਗੇ ਆ ਇਸ ਨਾਕੇ ਦੇ ਉੱਤੇ ਰਾਉਂਡ ਅਪ ਹੁੰਦੇ ਆ। ਤੇ ਅੱਜ ਦਾ ਜਿਹੜਾ ਹੈਗਾ ਲੋਕ ਸਭਾ ਚੋਣਾਂ ਨੂੰ ਲੈ ਕੇ ਹੈਗਾ ਜਾਂ ਹੋਰ ਵੀ ਕੋਈ ਹੈਗਾ ਟੀਮ ਤੋਂ?
ਦੇਖੋ, ਜਿਹੜੀ ਤੁਸੀਂ ਗੱਲ ਸਵਾਲ ਕੀਤਾ ਕਿ ਅਪਰਾਧਿਕ ਗਤੀਵਿਧੀਆਂ ਜਿਹੜੀਆਂ ਹੈਗੀਆਂ ਉਹ ਇਸ ਨਾਕੇ ਤੋਂ ਰਿਕਵਰੀਜ਼ ਹੁੰਦੀਆਂ ਆ, ਬਿਲਕੁਲ ਅਸੀਂ ਇਸ ਨਾਕੇ ਦੇ ਉੱਤੋਂ ਕਾਫੀ ਅੱਛੀਆਂ ਰਿਕਵਰੀਜ਼ ਕੀਤੀਆਂ Kapurthala ਡਿਸਟ੍ਰਿਕਟ ਦੇ ਲਈ ਕਿ ਇੱਥੇ ਇਲੀਗਲ ਵੈਪਨ ਜਿਹੜੇ ਹੈ ਉਹ ਰਿਕਵਰ ਹੋਏ ਨੇ। ਔਰ ਜਿਹੜਾ ਅ, ਜਿਵੇਂ ਆਗਾਮੀ ਵੀਹ ਸੌ ਚੌਵੀ ਦੀਆਂ ਚੋਣਾਂ ਦਾ ਜਿਹੜਾ ਸਮਾਂ ਚੱਲ ਰਿਹਾ, ਉਹਦੇ ਵਿੱਚ ਜਿਹੜਾ ਕੈਸ਼ ਸੀਜ਼ਰ ਦੇ ਜਿਹੜੇ ਕੇਸ ਨੇ ਉਹ ਇਸ ਨਾਕੇ ਤੋਂ ਹੋਏ ਨੇ ਔਰ ਡਰੱਗ ਦੇ ਜਿਹੜੇ ਕੇਸ ਨੇ ਉਹ ਇਸ ਨਾਕੇ ਤੋਂ ਹੋਏ ਨੇ, ਕਿਉਂਕਿ ਅੰਮ੍ਰਿਤਸਰ ਸਾਈਡ ਤੋਂ, ਜੰਡਿਆਲਾ ਸਾਈਡ ਤੋਂ ਲੋਕ ਤਰਨਤਾਰਨ ਸਾਈਡ ਤੋਂ ਜਿਹੜੀ ਡਰੱਗ ਲੈ ਕੇ ਇੱਥੋਂ ਦੀ ਮੂਵ ਕਰਦੇ ਨੇ ਜਲੰਧਰ ਵਾਸਤੇ, ਤੇ ਉਹ ਸਾਡੀ ਚੈਕਿੰਗ ਦੇ ਵਿੱਚ ਜਿਹੜਾ ਹੈਗਾ ਉਹ ਉਹ ਫਸ ਜਾਂਦੇ ਨੇ ਔਰ ਅਸੀਂ ਉਹਨਾਂ ਦੇ ਖਿਲਾਫ ਫਿਰ ਕੇਸ ਰਜਿਸਟਰ ਕਰਕੇ ਔਰ ਅਗਲੀ ਤਫਤੀਸ਼ ਜਿਹੜੀ ਆ ਉਹਨੂੰ ਅਸੀਂ ਓਪਨ ਕਰਦੇ ਹਾਂ।
ਅੱਜ ਕਿਹੜੀ ਕਿਹੜੀ ਜਗ੍ਹਾ ਦਾ ਜਿਹੜਾ ਪੁਲਿਸ ਟੀਮਾਂ ਜਿਹੜੀਆਂ ਕਿਹੜੇ ਥਾਣਿਆਂ ਦੀ ਇੱਥੇ ਹੈਗੀਆਂ?
ਅ- ਅੱਜ ਸਾਡੀ ਅ, bhloath ਸਬ ਡਿਵੀਜ਼ਨ ਦੇ ਸਾਰੇ ਥਾਣਿਆਂ ਦੀਆਂ ਜਿਹੜੀਆਂ ਟੀਮਾਂ ਨੇ ਉਹ ਇੱਥੇ ਆਈਆਂ ਹੋਈਆਂ ਨੇ, ਜਿਵੇਂ ਕਿ bhloath ਹੋ ਗਿਆ, ਬੇਗੋਵਾਲ ਹੋ ਗਿਆ ਔਰ ਢਿਲਵਾਂ ਤੇ ਅ, ਜਿਹੜਾ ਸੁਭਾਨਪੁਰ।
ਠੀਕ ਹੈ। ਔਰ ਕੈਸ਼ ਸੀਜ਼ਰ ਜਿਹੜਾ ਹੈਗਾ ਹੁਣ ਤੱਕ ਲੋਕ ਸਭਾ ਚੋਣ ਜਾਬਤੇ ਤੋਂ ਬਾਅਦ ਕਿੰਨਾ ਕੁ ਹੋ ਚੁੱਕਾ ਜੀ?
ਸਤਾਰਾਂ ਲੱਖ ਦਾ ਅਸੀਂ ਸੀਜ਼ਰ ਜਿਹੜਾ ਹੈਗਾ ਇਸ ਨਾਕੇ ਤੋਂ ਅਸੀਂ ਕੀਤਾ, ਜਿਹੜਾ ਅ, ਆਗਾਮੀ ਚੋਣਾਂ ਦੇ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਸਤਾਰਾਂ ਲੱਖ ਰੁਪਏ ਦੀ ਰਿਕਵਰੀ ਜਿਹੜੀ ਹੈ ਇਸ ਨਾਕੇ ਤੋਂ ਹੋਈ ਹੈ।
ਹੁਣ ਅੱਜ ਜਿਹੜਾ ਹੈਗਾ ਉਹਦਾ ਰੂਟੀਨ ਚੈਕਿੰਗ ਕੋਈ ਅ, ਆਇਆ ਕੇਸਸ ਇਦਾਂ ਦਾ ਸਾਹਮਣੇ?
ਅਜੇ ਤੱਕ ਅਸੀਂ ਸਟਾਰਟ ਕੀਤਾ, ਤਿੰਨ ਵਜੇ ਅਸੀਂ ਨਾਕਾ ਇਹ ਸਟਾਰਟ ਕੀਤਾ ਆ ਔਰ ਰੂਟੀਨ ਦੀ ਚੈਕਿੰਗ ਜਿਹੜੀ ਹੈਗੀ ਆ ਉਹ ਲਗਾਤਾਰ ਚੱਲ ਰਹੀ ਆ ਔਰ ਗੱਡੀਆਂ ਦੇ ਵਿੱਚ ਜਿੰਨ- ਜਿੰਨੇ ਜਿੰਨੇ ਸਾਡੇ ਜੰਗਸਟ ਨੇ ਉਹ ਉਹਨਾਂ ਨੂੰ ਚੈੱਕ ਕਰ ਰਹੇ ਹਾਂ ਅਸੀਂ। ਅ, ਬਹੁਤ ਸਾਰੇ ਟ੍ਰਿਪਲ ਰਾਈਡਿੰਗ ਨੂੰ ਅਸੀਂ ਚੈੱਕ ਕਰ ਰਹੇ ਹਾਂ ਔਰ ਉਹਨਾਂ ਦੇ ਖਿਲਾਫ ਜੋ ਮੋਟਰ ਵਹੀਕਲ ਐਕਟ ਦੇ ਤਹਿਤ ਰੂਲ ਬਣਦਾ ਉਹਦੇ ਮੁਤਾਬਕ ਅਸੀਂ ਉਹਦਾ ਮੋਟਰਸਾਈਕਲ ਇੰਪਾਊਂਡ ਕਰਦੇ ਹਾਂ ਜਾਂ ਅ, ਅਸੀਂ ਚਲਾਨ ਕਰਦੇ ਹਾਂ। ਅਗਰ ਕੋਈ ਨਾਕੇ ਦੇ ਦੌਰਾਨ ਕਿਸੇ ਐਨਡੀ ਦੀ ਜਾਂ ਕੋਈ ਹੋਰ ਕਿਸੇ ਕਿਸਮ ਦੀ ਇਲੀਗਲ ਇਲੀਗਲ ਸਾਨੂੰ ਕੋਈ ਰਿਕਵਰੀ ਹੋਈ ਤਾਂ ਉਹਦਾ ਅਸੀਂ ਵੱਖਰਾ ਪਰਚਾ ਰਜਿਸਟਰ ਕਰਾਂਗੇ।